ਸਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਪਲਾਜ਼ਾ ਬਣ ਕੇ ਤਿਆਰ ਹੋ ਚੁੱਕਿਆ ਹੈ। ਅੱਜ ਇਸ ਪਲਾਜ਼ਾ ਦਾ ਉਦਘਾਟਨ ਕੀਤਾ ਜਾਏਗਾ। ਦਰਬਾਰ ਸਾਹਿਬ ਦੇ ਬਾਹਰੀ ਦਿੱਖ ਨੂੰ ਨਵਾਂ ਰੂਪ ਦੇਣ ਦੇ ਲਈ ਇਹ ਪਲਾਜ਼ਾ ਬਣਾਇਆ ਗਿਆ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਇਸ ਪਲਾਜ਼ਾ ਦਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਉਦਘਾਟਨ ਕੀਤਾ ਜਾ ਰਿਹਾ ਹੈ। ਲੰਮੇ ਸਮੇਂ ਤੋਂ ਇਸ ਪਲਾਜ਼ਾ ਦਾ ਕੰਮ ਚੱਲ ਰਿਹਾ ਸੀ। ਪਲਾਜ਼ਾ ਬਣਾਉਣ ਦੇ ਲਈ ਦਰਬਾਰ ਸਾਹਿਬ ਦੇ ਬਾਹਰ ਬਣੀਆਂ ਕਈ ਦੁਕਾਨਾਂ ਨੂੰ ਢਾਇਆ ਗਿਆ ਸੀ। ਪਲਾਜ਼ਾ ਦੀ ਉਸਾਰੀ ਤੇ ਕੁੱਲ 78 ਕਰੋੜ ਰੁਪਏ ਦਾ ਖਰਚ ਆਇਆ ਹੈ। 80,000 ਵਰਗ ਫੁੱਟ ਦੇ ਵਿੱਚ ਬਣੇ ਪਲਾਜ਼ਾ 'ਚ ਵੱਖ-ਵੱਖ ਸਹੂਲਤਾਂ ਮੌਜੂਦ ਨੇ। ਇੱਥੇ ਇੱਕ ਆਡੀਟੋਰੀਅਮ ਵੀ ਬਣਾਇਆ ਗਿਆ ਹੈ। ਮੀਡੀਆ ਲਈ ਵੀ ਵਿਸ਼ੇਸ਼ ਪ੍ਰਬੰਧ ਇਸ ਪਲਾਜ਼ਾ ਦੇ ਵਿੱਚ ਕੀਤੇ ਗਏ ਨੇ। ਦਿਨੋ ਦਿਨ ਵੱਧ ਰਹੀ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਹਰਿਮੰਦਰ ਸਾਹਿਬ ਦੇ ਗਲਿਆਰੇ ਨੂੰ ਹੋਰ ਵੱਡਾ ਕੀਤਾ ਜਾ ਰਿਹਾ ਹੈ। ਇਹ ਨਵਾਂ ਪਲਾਜ਼ਾ ਉਸੇ ਕੜੀ ਦਾ ਇੱਕ ਹਿੱਸਾ ਹੈ, ਜਿਸ ਦਾ ਉਦਘਾਟਨ ਅੱਜ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਰਨਗੇ। ਕਰੀਬ 78 ਕਰੋੜ ਦੀ ਲਾਗਤ ਆਈ ਹੈ ਇਸ ਪਲਾਜ਼ਾ ਦੇ ਉੱਤੇ। ਰਾਜੀਵ ਸ਼ਰਮਾ ਸਾਡੇ ਪੱਤਰਕਾਰ ਸਾਡੇ ਨਾਲ ਅੰਮ੍ਰਿਤਸਰ ਤੋਂ ਜੁੜੇ ਹੋਏ ਨੇ। ਰਾਜੀਵ, ਉਦਘਾਟਨ ਕਦੋਂ ਤੱਕ ਹੋਏਗਾ ਇਸ ਪਲਾਜ਼ਾ ਦਾ ਔਰ ਖਾਸ ਕੀ ਕੁਝ ਹੈ ਇਸ ਪਲਾਜ਼ਾ 'ਚ?
ਜੀ, ਅੱਜ ਸ਼ਾਮ ਦੇ ਕਰੀਬ 5 ਵਜੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅੰਮ੍ਰਿਤਸਰ ਪਹੁੰਚ ਰਹੇ ਹਨ। ਉਹ ਆਪਣੇ ਜੋ ਹੱਥਾਂ ਦੇ ਨਾਲ ਇਸ ਪਲਾਜ਼ਾ ਨੂੰ ਲੋਕਾਂ ਦੇ ਹਵਾਲੇ ਕਰਨਗੇ। ਔਰ ਜੇਕਰ ਇਸ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਪ੍ਰਕਾਸ਼ ਸਿੰਘ ਬਾਦਲ ਔਰ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦਾ ਇਹ ਡ੍ਰੀਮ ਪ੍ਰੋਜੈਕਟ ਸੀ ਔਰ ਕਈ ਸਾਲਾਂ ਤੋਂ ਇਹ ਲਟਕ ਰਿਹਾ ਸੀ ਕਿ ਪਰ ਜੇਕਰ ਇਸ ਦੀ ਜੋ ਮੁਕੰਮਲ ਤੌਰ ਤੇ ਜੋ ਤਿਆਰੀ ਦੀ ਗੱਲ ਕਰੀਏ ਤਾਂ ਹਾਲੇ ਵੀ ਇਹ ਪਲਾਜ਼ਾ ਪੂਰੇ ਤੌਰ ਤੇ ਤਿਆਰ ਨਹੀਂ ਹੋ ਸਕਿਆ, ਕਿਉਂਕਿ ਇਸ ਦੀ ਜੋ ਬੇਸਮੈਂਟ ਹੈ ਉਸ ਦਾ ਕੰਮ ਹਾਲੇ ਵੀ ਅਧੂਰਾ ਹੈ। ਪਰ ਜੋ ਸੁਖਬੀਰ ਬਾਦਲ ਵੱਲੋਂ ਪਿਛਲੇ ਦਿਨ ਕਿਹਾ ਗਿਆ ਸੀ ਕਿ ਦੀਵਾਲੀ ਵਾਲੇ ਦਿਨ ਇਸ ਪਲਾਜ਼ਾ ਨੂੰ ਲੋਕਾਂ ਲਈ ਖੋਲ੍ਹ ਦਿੱਤਾ ਜਾਏਗਾ, ਸੋ ਅੱਜ ਇਸ ਦੀ ਜੋ ਹੈ ਅਧਿਕਾਰਿਕ ਤੌਰ ਤੇ ਜੋ ਇਸ ਦਾ ਉਦਘਾਟਨ ਅੱਜ ਮੁੱਖ ਮੰਤਰੀ ਪ੍ਰਕਾਸ਼ ਸਿੰਘ ਵੱਲੋਂ ਅੱਜ ਸ਼ਾਮ ਨੂੰ ਕੀਤਾ ਜਾਵੇਗਾ।